ਕਿਉਂਕਿ ਇੱਕ ਅਬੰਡੈਂਟ ਕਲੋਨੀ ਹੈ ਇਹ, ਇੱਥੇ ਪਲਾਟ ਵਗੈਰਾ ਜ਼ਿਆਦਾ ਵਿਕੇ ਨਹੀਂ ਤੇ ਬਾਹਰਲੇ ਜਿਹੜੇ ਲੋਕ ਹੈਗੇ ਆ, ਬਾਹਰਲੇ ਬੱਚੇ ਆ ਜਿਨ੍ਹਾਂ ਨੂੰ ਇਸ ਕਲੋਨੀ ਬਾਰੇ ਪਤਾ ਨਹੀਂ ਹੈ। ਪਹਿਲਾਂ ਅਸੀਂ ਇੱਥੇ ਆਲੇ ਦੁਆਲੇ ਦੇ ਬੱਚੇ ਨਸ਼ਾ ਕਰਦੇ ਸੀ, ਉਹ ਤਾਂ ਭਜਾ ਦਿੱਤੇ ਸੀ, ਪੁਲਿਸ ਨੂੰ ਇਨਫੋਰਮ ਕੀਤਾ ਸੀ, ਪੁਲਿਸ ਨੇ ਐਕਸ਼ਨ ਵੀ ਕੀਤਾ। ਲੇਕਿਨ ਕੁਝ ਬੱਚੇ ਜਿਹੜੇ ਬਾਹਰਲੇ ਆ ਕੇ ਇੱਥੇ ਨਸ਼ਾ ਕਰਨ ਦੀ ਕੋਸ਼ਿਸ਼ ਕਰਦੇ ਆ, ਤੇ ਮੇਰੇ ਚੋਰੀ ਹੋ ਗਈ ਸੀ ਤੇ ਮੈਂ ਅਚਾਨਕ ਇੱਥੋਂ ਦੇਖਿਆ ਤੇ ਦੋ ਮੁੰਡੇ ਜਿਹੜੇ ਆ ਉਹ ਨਸ਼ਾ ਕਰ ਰਹੇ ਸੀ। ਇੱਕ ਸਰਦਾਰ ਸੀ, ਇੱਕ ਮੋਨਾ ਸੀ। ਜਿਹੜਾ ਮੋਨਾ ਹੈ ਸਰਦਾਰ ਦੇ ਇੰਜੈਕਟ ਕਰ ਰਿਹਾ ਸੀ ਡਰੱਗਸ, ਤੇ ਮੈਨੂੰ ਇਹ ਲੱਗਿਆ ਕਿ ਮੈਨੂੰ ਵੀਡੀਓ ਰਿਕਾਰਡ ਕਰ ਲੈਣਾ ਚਾਹੀਦਾ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚੇ, ਪਬਲਿਕ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚੇ, ਤਾਂ ਕਿ ਸਾਡੀ ਜਿਹੜੀ ਪੰਜਾਬ ਦੀ ਜਵਾਨੀ ਆ ਉਹ ਖਰਾਬ ਨਾ ਹੋਵੇ।
ਡਾਕਟਰ ਸਾਹਿਬ, ਪਹਿਲਾਂ ਵੀ ਕੋਈ ਵੀਡੀਓ ਇਦਾਂ ਦੀ ਕੋਈ ਇੱਥੇ ਕਿੰਨੇ ਕੁ
2-3 ਦਿਨ ਪਹਿਲਾਂ ਵੀ ਇੱਕ ਮੈਂ ਵੀਡੀਓ ਰਿਕਾਰਡ ਕੀਤਾ ਸੀ। ਉਹ ਇੱਕ 18 ਸਾਲ ਦਾ ਬੱਚਾ ਸੀ ਜਿਹੜਾ ਆਪਣੇ ਆਪ ਨੂੰ ਜਵਾਰਕੇ ਤੋਂ ਕਹਿ ਰਿਹਾ ਸੀ। ਉਹਦਾ ਤਾਂ ਮੈਨੂੰ ਬਹੁਤ ਹੀ ਤਰਸ ਆਇਆ, ਮੈਨੂੰ ਇੰਜ ਲੱਗਿਆ ਕਿ ਜਿਵੇਂ ਮੇਰੇ ਬੱਚੇ ਇਹ ਕੰਮ ਕਰ ਰਹੇ ਆ, ਤੇ ਉਹਨੂੰ ਮੈਂ ਸਮਝਾ ਬੁਝਾ ਕੇ ਭਜਾ ਦਿੱਤਾ ਸੀ, ਲੇਕਿਨ ਇੰਜੈਕਸ਼ਨ ਫੇਰ ਵੀ ਉਹ ਚੋਰੀ ਲਗਾ ਕੇ ਗਿਆ ਸੀ।
ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ ਕਿਹਾ ਜਾ ਰਿਹਾ ਵੀ ਨਸ਼ੇ ਨੂੰ ਬੰਦ ਕਰਤਾ, ਕਿਹੋ ਜਿਹੇ ਹਾਲਾਤ ਹੈਗੇ ਨੇ ਹੁਣ ਅੱਜ ਕੱਲ੍ਹ?
ਜਿਹੜੀ ਇਹ ਨਸ਼ਿਆਂ ਦੀ ਪ੍ਰੋਬਲਮ ਹੈ, ਇਹ ਜਿੰਨਾ ਅਸੀਂ ਸੋਚਦੇ ਹਾਂ ਉਹ ਤੋਂ ਵੀ ਜ਼ਿਆਦਾ ਵੱਡੀ ਹੈ, ਵਾਈਡ ਸਪਰੈਡ ਹੈ ਔਰ ਇਹਨੂੰ ਠੱਲ ਪਾਉਣ ਦੀ ਜ਼ਰੂਰਤ ਹੈ। ਅਜੇ ਪੁਲਿਸ ਕੋਸ਼ਿਸ਼ ਕਰ ਰਹੀ ਹੈ, ਪਰ ਪ੍ਰੋਬਲਮ ਦਾ ਮੈਗਨੀਟਿਊਡ ਬਹੁਤ ਜ਼ਿਆਦਾ ਵੱਡਾ ਹੈਗਾ, ਇਹਦੀ ਪੈਨੀਟ੍ਰੇਸ਼ਨ ਬਹੁਤ ਜ਼ਿਆਦਾ ਵੱਡੀ ਹੈਗੀ ਹੈ, ਕਿਉਂਕਿ ਜਿਹੜੇ ਬੱਚੇ ਨਸ਼ਾ ਕਰਦੇ ਆ ਉਹ ਨਸ਼ਾ ਵੇਚਦੇ ਵੀ ਹੈ, ਡਰੱਗ ਪੈਡਲਰ ਵੀ ਹੈ, ਇਸ ਕਰਕੇ ਉਹ ਅਫੋਰਡ ਕਰ ਰਹੇ ਆ। ਇਸ ਕਰਕੇ ਪ੍ਰੋਬਲਮ ਜਿਹੜੀ ਸੋਲਵ ਨਹੀਂ ਹੋ ਰਹੀ, ਇਹਨੂੰ ਨੱਥ ਪਾਉਣ ਦੀ ਜ਼ਰੂਰਤ ਹੈ।
ਡਾਕਟਰ ਸਾਹਿਬ, ਤੁਸੀਂ ਡਾਕਟਰੀ ਕਿੱਤੇ ਨਾਲ ਸੰਬੰਧਿਤ ਹੋ ਤੇ ਤੁਹਾਨੂੰ ਪਤਾ ਹੈ ਵੀ ਕਿਸ ਤਰ੍ਹਾਂ ਇੰਜੈਕਟ ਕਰ ਰਹੇ ਹੈ, ਕਿੰਨਾ ਕੁ ਨੁਕਸਾਨਦੇਹ ਹੈ ਇਹ ਆਉਣ ਵਾਲੀ, ਕਿਉਂਕਿ ਤੁਹਾਡੇ ਕਿੱਤੇ ਦੇ ਨਾਲ ਰਿਲੇਟਡ ਹੈ, ਵੀ ਕਿੰਨਾ ਕੁ ਨੁਕਸਾਨਦੇਹ ਹੈ, ਕੀ ਦੇਖਦੇ ਹੋ ਇਹਦਾ ਫਿਊਚਰ ਅੱਗੇ?
ਇਹ ਤੁਹਾਡਾ ਬਹੁਤ ਹੀ ਵਧੀਆ ਕੁਐਸਚਨ ਹੈ। ਜਿਹੜਾ ਮੇਰਾ ਕੰਸਰਨ ਇਹ ਹੈ ਕਿ ਅਗਰ ਇਹ ਨਸ਼ਾ ਇਹ ਕਰਦੇ ਰਹੇ ਬੱਚੇ ਤੇ ਗਾਂਹ ਆਪਣੇ ਵਿਆਹ ਕਰਵਾਉਣਗੇ, ਬੱਚੇ ਪੈਦਾ ਕਰਨਗੇ, ਸਾਡਾ ਜੈਨੇਟਿਕ ਡੈਮੇਜ ਹੋਣ ਦਾ ਖਤਰਾ ਹੈਗਾ ਔਰ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਸਾਡੀਆਂ ਉਹ ਇਮਿਊਨੋ ਕੰਪਰੋਮਾਈਜ਼ਡ, ਬਹੁਤ ਹੀ ਡਰਪੋਕ, ਬਹੁਤ ਹੀ ਜਿਨ੍ਹਾਂ ਦੀ ਸਿਹਤ ਖਰਾਬ ਹੋਏਗੀ ਜੰਮਣਗੀਆਂ ਔਰ ਸਾਡੇ ਦੇਸ਼ ਦੀ ਜਿਹੜੀ ਐਗਜ਼ਿਸਟੈਂਸ ਹੈ ਉਹ ਵੀ ਖਤਰੇ ਵਿੱਚ ਹੈ, ਕਿਉਂਕਿ ਅਸੀਂ ਬਹੁਤ ਹੀ ਜ਼ਿਆਦਾ ਖਤਰੇ ਵਿੱਚ ਬੈਠੇ ਹੋਏ ਹਾਂ। ਉਹ ਕਿੱਥੋਂ ਦਾ ਮੁੰਡਾ ਤੂੰ? ਜਵਾਰਕੇ ਦਾ?
ਆਹੋ।
ਕਿਹਨਾਂ ਚੋਂ ਆ ਤੂੰ?
ਜ਼ਿਮੀਂਦਾਰਾਂ।
ਇਹ ਗੋਤ ਕੀ ਤੁਹਾਡਾ?
ਗਿੱਲ।
ਗਿੱਲ?
ਹਾਂ।
ਗਿੱਲ ਤਾਂ ਹੈ ਹੀ ਨਹੀਂ ਇੱਥੇ ਬਟਲਾ ਆਪਣੇ ਜਵਾਰਕੇ।
ਬਾਹਰੋਂ ਰਹਿਣ ਲੱਗੇ।
ਹੈਂ?
ਬਾਹਰੋਂ ਰਹਿਣ ਲੱਗੇ ਆ।
ਬਾਹਰੋਂ ਕਿਹੜੇ ਪਿੰਡ ਤੋਂ ਆ ਕੇ?
ਕੋਟ ਤੋਂ।
ਕੋਟ, ਆਹ ਕੋਟ ਧਰਮੂ?
ਨਾ।
ਹਾਂ।
ਨੰਗਲ।
ਕੋਟ?
ਨੰਗਲ।
ਨੰਗਲ। ਚੱਲ ਮੂੰਹ ਦਿਖਾ ਦੇ ਇੱਕ ਵਾਰੀ, ਤੇਰਾ ਚਿੱਟਾ ਛਡਾਉਣਾ ਆ, ਤੈਨੂੰ ਭਰਤੀ ਕਰਾਉਂਦੇ ਆ।
ਨਾ।
ਹੈਂ?
ਰਹਿਣ ਦੇ ਅੰਕਲ ਯਾਰ, ਬਾਹਲਾ ਕੁਝ ਹੋ ਜੂ।
ਕੀ ਹੋ ਜਾਏਗਾ? ਅੱਛਾ, ਪੜ੍ਹਦਾ ਤੂੰ?
ਹਾਂਜੀ।
ਕਿੰਨਵੀਂ ਚ?
12ਵੀਂ ਚ।
ਚਲੋ ਮੂੰਹ ਨਾ ਦਿਖਾ, ਸਿਰਿੰਜ ਦਿਖਾ ਦੇ। ਹਾਂ, ਸਿਰਿੰਜ। ਆਹ ਪਾਣੀ ਕਿੱਥੋਂ ਲਿਆ ਤੂੰ?
ਇੱਥੋਂ ਹੀ ਭਰਿਆ ਗਾ।
ਅੱਛਾ, ਇਹ ਸਿਰਿੰਜ ਕਿੱਥੋਂ ਲਈ ਆ?
ਸਿਰਿੰਜ ਇੱਥੋਂ ਮਿਲਦੀ ਆ ਆਪਣੇ, ਆਹ ਨੀ ਜਿਹੜਾ ਪਾਰਕ ਕੋਲੇ ਉਹ ਆ, ਉਹ ਜਿਹੜਾ ਆਪਣਾ ਟੇਚਾਂ ਕੰਨੀ ਜਾਂਦੇ ਆ, ਉੱਥੇ ਫ੍ਰੀ ਚ ਦਿੰਦੇ ਆ।
ਉੱਥੇ ਫ੍ਰੀ ਚ ਕਿਉਂ ਦਿੰਦੇ ਆ? ਯੂਜ ਹੋਈ ਸਿਰਿੰਜ ਦਿੰਦੇ ਕਿ ਨਵੀਂ ਦਿੰਦੇ ਆ?
ਨਵੀਂ।
ਅੱਛਾ, ਕੌਣ ਨੇ ਉਹ ਬੰਦੇ?
ਲਾਉਣ ਵਾਸਤੇ।
ਅੱਛਾ, ਆਪੇ ਜਿਹੜੇ ਵੇਚਦੇ ਆ?
ਨਹੀਂ ਨਹੀਂ, ਵੇਚਦੇ ਨਹੀਂ, ਜਿਹੜੇ ਦੂਸਰੇ ਆ।
ਦੂਸਰੇ ਕੌਣ?
ਆ ਜਿਹੜੇ ਆਪਣੇ ਕਮੇਟੀਆਂ ਇਹ ਨਹੀਂ ਬਣੀਆਂ ਹੁੰਦੀਆਂ ਜੀ, ਜਿਨ੍ਹਾਂ ਕਰਕੇ ਮਤਲਬ ਕਿ ਆ ਸਰਕਾਰ ਦਿੰਦੀ ਹੈਗੀ।
ਅੱਛਾ।
ਆਧਾਰ ਕਾਰਡ ਲੈਂਦੇ ਆ।
ਅੱਛਾ, ਤੈਨੂੰ ਇੰਨਾ ਪਤਾ ਵੀ ਜੇ ਇੰਜੈਕਟੇਬਲ ਤੂੰ ਡਰੱਗ ਯੂਜ਼ ਕਰਦਾ, ਇਹ ਨਾਲ HIV ਹੋ ਜਾਂਦਾ ਬੰਦਾ ਪੋਜ਼ਿਟਿਵ, ਏਡਜ਼ ਹੋ ਜਾਂਦੀ ਹੈ? ਪਤਾ ਨਹੀਂ ਤੈਨੂੰ ਇਸ ਗੱਲ ਦਾ? ਕਿੰਨੀ ਸਾਲ ਦੀ ਉਮਰ ਤੇਰੀ?
ਇਹ ਤਾਂ 20ਵਾਂ ਸਾਲ ਦਾ ਜੀ।
ਵੀ ਤੇਰੀ ਜ਼ਿੰਦਗੀ ਖਰਾਬ, ਤੈਨੂੰ ਚੰਗਾ ਡਰ ਨਹੀਂ ਲੱਗਦਾ? ਕੀ ਹੋ ਗਿਆ ਸੀ ਤੈਨੂੰ? ਤੂੰ ਇਹ ਕੰਮ ਕਿਉਂ ਕਰਦਾ? ਤੂੰ ਯਾਰ ਜੇ ਛੋਟਾ ਜਿਹਾ ਮੁੰਡਾ ਆ ਤੂੰ, ਮਤਲਬ
ਹੈਂ? ਇਹ ਕੀ ਗੱਲ ਆ ਤੈਨੂੰ? ਤੂੰ ਕਿੱਟ ਚੱਕੀ ਬੈਠਾਂਗਾ ਹੈ?
ਹਾਂ, ਤੂੰ ਐ ਕਰ, ਗੱਲ ਸੁਣ, ਤੂੰ ਦਾਖਲ ਹੋ ਕਿਤੇ, ਠੀਕ ਆ? ਸਮਝ ਗਿਆ?
ਠੀਕ ਹੈ।
ਤੇਰੀਆਂ ਭੈਣਾਂ ਵੀ ਹੋਣਗੀਆਂ, ਮਾਂ-ਬਾਪ ਵੀ ਆ। ਕਿੰਨੀ ਜ਼ਮੀਨ ਆ ਤੇਰੀ?
6 ਕਿੱਲੇ।
ਹੈ?
6 ਕਿੱਲੇ।
6 ਕਿੱਲੇ।
6 ਕਿੱਲਿਆਂ ਦਾ ਤਾਂ ਮੁੱਲ ਪਾਈ ਜਾਂਦਾ ਇੱਥੇ।
6 ਕਿੱਲੇ ਤਾਂ ਤੇਰੇ ਵਿਕ ਜਾਣਗੇ 6 ਸਾਲਾਂ 'ਚ। ਇੱਕ ਵਾਰੀ ਕਿੰਨੇ ਦੀ ਡੋਜ਼ ਆਉਂਦੀ, 1000 ਦੀ ਕਿ 1500 ਦੀ?
ਹਜ਼ਾਰ ਦੀ।
ਦੇਖੋ, ਅੱਜ ਤੈਨੂੰ ਅਸੀਂ ਪਿਆਰ ਨਾਲ ਕਹਿੰਦੇ ਆ, ਠੀਕ ਹੈ?
ਹਾਂ, ਨਹੀਂ ਵੀਰੇ, ਇੱਥੇ ਅਸੀਂ ਛੁੱਤਰ ਲਾਵਾਂਗੇ।
ਠੀਕ ਹੈ, ਤੇ ਤੂੰ ਹੁਣ ਐ ਕਰ, ਇੱਥੇ ਚਿੱਟਾ ਨਹੀਂ ਲਾਣਾ ਤੇ ਚਲੇ ਜਾ,
ਹਾਂ,
ਠੀਕ ਹੈ ਜੀ।
ਠੀਕ ਹੈ?
ਠੀਕ ਹੈ।
ਤੇ ਬਾਕੀ ਤੈਨੂੰ ਅਸੀਂ ਨਾ ਕਿਸੇ ਸੰਸਥਾ ਨੂੰ ਕਹਿ ਕੇ ਤੈਨੂੰ ਦਾਖਲ ਕਰਵਾਉਂਦੇ ਆ, ਜਿਹੜੀ ਤੇਰੀ ਕੋਈ ਪ੍ਰੋਬਲਮ ਹੈ ਸੋਲਵ ਕਰਵਾਵਾਂਗੇ, ਠੀਕ ਹੈ?
ਹੈਗਾ ਤੂੰ ਚਿੱਟਾ ਵੀਰੇ, ਫੜ ਲੈ।
ਠੀਕ ਹੈ।
ਆਪਾਂ ਪੰਜਾਬ ਦੀ ਨੌਜਵਾਨੀ ਨੂੰ ਨਾ ਐ ਖਤਮ ਨਹੀਂ ਹੋਣ ਦੇਣਾ, ਠੀਕ ਹੈ?
ਵਿਚਾਰੇ ਡਾਕਟਰ ਨੇ ਤਾਂ ਇੰਨਾ ਇਹਨੇ ਮਿਹਨਤ ਕੀਤੀ ਆ, ਕੀਤਾ
ਚੱਲ ਇੱਕ ਵਾਰੀ ਮੂੰਹ ਚੁੱਕ ਕੇ ਕਹਿ ਦੇ ਵੀ ਮੈਂ ਸੁਧਰੂੰਗਾ।
ਮੈਂ ਸੁਧਰੂੰਗਾ ਹੀ ਕਹਿ ਦਿੰਦਾ।
ਮੂੰਹ ਤਾਂ ਦੇਖ ਬੇਟਾ, ਤੇਰਾ ਫੋਟੋ ਤਾਂ ਮੈਂ ਪਹਿਲਾਂ ਹੀ ਖਿੱਚ ਲਈ ਹੈ, ਉਹ ਤਾਂ ਕੋਈ ਐਦਾਂ ਦੀ ਗੱਲ ਨਹੀਂ ਹੈਗੀ। ਇੱਕ ਵਾਰੀ ਮੂੰਹ ਦਿਖਾ ਦੇ।
ਜੀ ਕਾਹਨੂੰ ਜੀ, ਬਾਹਲਾ ਕੁਛ ਜੀ।
ਕਾਹਨੂੰ ਜੀ, ਤਾਂ ਫਿਰ ਤੈਨੂੰ ਕਾਹਨੂੰ ਵੱਲ ਚਿੱਟਾ ਲਾਉਂਦੇ ਨੂੰ ਨੀ ਡਰ ਲੱਗਦਾ?
ਚਲੋ ਠੀਕ ਹੈ, ਠੀਕ ਹੈ, ਓਕੇ। ਹੁਣ ਤੂੰ ਇੱਥੋਂ ਚਲੇ ਜਾ ਬੇਟੇ।